ਡੇਰਾ ਬਾਬਾ ਨਾਨਕ ਤੇ ਕਲਾਨੌਰ ਦੇ ਹਾਲਾਤ ਦੇਖ ਲਓ। ਅਸੀਂ ਰਿਸਕ ਲੈ ਕੇ ਆ ਗੱਡੀ ਸੀਗੀ ਐਸਯੂਵੀ, ਉਹ ਪਾਣੀ ਥਾਣੀ ਵਾੜੀ, ਪਿੱਛੇ ਸਾਡੀ ਵੱਡੀ ਗੱਡੀ ਆ ਰਹੀ ਹੈ ਜਿਹਦੇ ਚ ਪਾਣੀ ਤੇ ਸਾਈਲੇਜ ਆ। ਆ ਆ ਹਾਲਾਤ ਆ ਇਹਨਾਂ ਪਿੰਡਾਂ ਦੇ ਵਿੱਚ ਆ ਪਾਣੀ ਦੇ। ਉਹ ਦੋ ਮੁੰਡੇ ਨੌਜਵਾਨ ਆ, ਉਹ ਡੰਡਾ ਲੈ ਕੇ ਤੇ ਉਹ ਵਿਚਾਰੇ ਗਾਈਡ ਕਰ ਰਹੇ ਆ।
ਵੇਖ ਲੈ ਗੈਰੀ,
ਇੱਥੇ ਇੱਕ ਟ੍ਰਾਇੰਗਲ ਜਿਹਾ ਬਣਿਆ ਤੇ ਇੱਧਰ ਵੀ ਦੇਖੋ ਤੁਸੀਂ ਆ ਝੋਨਿਆਂ ਦੀਆਂ ਸਿਰੀਆਂ ਤੋਂ ਪਾਣੀ ਆ।
ਇਦਾਂ ਲੱਗਦਾ ਜਿਵੇਂ ਸਮੁੰਦਰ 'ਚ ਫੇਂਦੇ ਆ।
ਹਾਈ ਰਾਈਡਰ ਗੱਡੀ ਆ, ਇਹ ਚਲੋ ਲੰਘ ਗਏ ਟਾਈਮ।
ਹਾਂਜੀ, ਇਦਾਂ ਲੱਗਦਾ ਨਾ ਜੀ।
ਇੱਧਰ ਤੇ ਐਂ ਲੱਗਦਾ ਵੀ ਇਹ ਇਹ ਤੇ ਕੋਈ ਇਲਾਕਾ ਨਹੀਂ ਹੈਗਾ, ਕੋਈ ਝੀਲ ਜਾਂ ਸਮੁੰਦਰ ਹੀ ਆ।
ਸਮੁੰਦਰ ਹੀ ਲੱਗਣ ਡਿਆ ਬਸ, ਸਮੁੰਦਰ 'ਚ ਗੋਤੇ ਪਏ ਲੱਗਣ ਡੇ ਜੇ।
ਇਹ ਅੱਜ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਆ।
ਧੰਨਵਾਦ।
ਧੰਨਵਾਦ ਇਹਨਾਂ ਵੀਰਾਂ ਦਾ, ਡੰਡੇ ਵਾਲਿਆਂ ਦਾ। ਉਨੱਤੀ ਅਗਸਤ ਦੋ ਹਜ਼ਾਰ ਪੱਚੀ ਤੇ ਤਕਰੀਬਨ ਟਾਈਮ ਦੇਖਿਓ ਭਾਜੀ ਕਿੰਨਾ ਹੋਇਆ,
ਇੱਧਰ ਬਾਜਵਾ ਸਾਹਿਬ, ਟਾਈਮ ਪੌਣੇ ਇੱਕ।
ਪੌਣੇ ਇੱਕ ਦੇ ਵੇਲੇ ਆ ਹਾਲਾਤ ਆ। ਤੇ ਇਧਰੋਂ ਸਾਡੇ ਕਿਸਾਨ ਗਰੁੱਪ ਵੱਲੋਂ ਆ ਜੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਬੰਦੇ ਆ, ਅਸੀਂ ਕੋਸ਼ਿਸ਼ ਕਰ ਰਹੇ ਆ ਅਸਲੀ ਲੋੜਵੰਦਾਂ ਤੱਕ ਪਹੁੰਚਣ ਦੀ, ਕਿਉਂਕਿ ਉਹ ਜਿਹੜੇ ਸੜਕ ਤੇ ਬੈਠੇ ਆ ਉਹਨਾਂ ਤੱਕ ਮਾਲ ਬਹੁਤ ਪਹੁੰਚ ਗਿਆ।
ਇੱਧਰ ਬਣਾਓ।
ਆਹ ਦੇਖੋ ਹਾਲਾਤ, ਆਹ ਤੇ ਗਏ, ਇਹ ਤਾਂ ਫਸਲਾਂ ਅੱਗੇ ਆ ਜੀ। ਇਹ ਅਸੀਂ ਅਸੀਂ ਹੁਣ ਵਿੱਚੇ ਵਿੱਚ ਕਲਾਨੌਰ ਵਾਲੇ ਪਾਸੇ ਦੇ ਜਿਹੜੇ ਲੋੜਵੰਦ ਪਿੰਡ ਆ ਉਹਨਾਂ ਤੱਕ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕਰਨ ਨਵੀਂ ਨਗਰ ਗਏ।
ਹਾਂਜੀ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਤੇ ਕਲਾਨੌਰ ਤੇ ਡੇਰਾ ਬਾਬਾ ਨਾਨਕ ਦੇ ਜਿਹੜੇ ਹੜ੍ਹਗ੍ਰਸਤ ਏਰੀਆ ਆ ਉਹਨਾਂ ਵਿੱਚ ਸਵੇਰ ਤੋਂ ਫਿਰ ਰਹੇ ਆ। ਮੈਂ ਨਾ ਪਿੰਡ ਆ ਕਲਾਨੌਰ ਲਾਗੇ ਨਬੀ ਨਗਰ, ਉਹਦੇ ਗੁਰਦੁਆਰਾ ਸਾਹਿਬ ਦੀ ਛੱਤ ਤੇ ਮੈਂ ਆ ਬਣਾ ਰਿਹਾ ਵਾਂ। ਇੱਧਰ ਚਾਰ ਪੰਜ ਪਿੰਡ ਜਿਹੜੇ ਆ ਉਹਨਾਂ ਦਾ ਤਾਂ ਬਿਲਕੁਲ ਸੰਪਰਕ ਹੀ ਟੁੱਟਾ ਹੋਇਆ, ਔਰ ਤੇ ਡੇਰਿਆਂ ਦਾ ਤੇ ਬਿਲਕੁਲ ਸੰਪਰਕ ਟੁੱਟਾ, ਜਿੱਦਾਂ ਉਹ ਤੁਸੀਂ ਦੇਖ ਰਹੇ ਜੇ। ਪਰ ਵੱਡੀ ਹੈਰਾਨੀ ਆ ਕਿ ਪਾਣੀ ਦੀ ਰਫ਼ਤਾਰ ਦੇਖੋ। ਅਸੀਂ ਸੋਚ ਰਹੇ ਸੀ ਵੀ ਇਹਦੇ ਵਿੱਚ ਕੋਈ ਚੱਪੂਆਂ ਵਾਲੀ ਕਿਸ਼ਤੀ ਉਤਾਰੀ ਜਾ ਸਕਦੀ ਆ ਕਿ ਨਹੀਂ, ਪਰ ਜਿਹੜੀ ਰਫ਼ਤਾਰ ਆ ਪਾਣੀ ਦੀ ਤੇ ਜਿਸ ਤਰ੍ਹਾਂ ਇੱਧਰੋਂ ਆ ਰਿਹਾ ਆ ਤੇ ਆ ਸਾਰਾ ਹੀ ਆਲਾ ਦੁਆਲਾ ਪਾਣੀ ਪਾਣੀ ਹੋਇਆ ਪਿਆ ਆ ਦੇਖੋ। ਤੇ ਅੱਗੇ ਨੂੰ ਉਹ ਉੱਥੋਂ ਜਿਹੜੀਆਂ ਪਾਣੀ ਠਾਹ ਨੂੰ ਜਾਂਦਾ ਵਾ, ਉਹਦੀਆਂ ਲਹਿਰਾਂ ਜਿਹੜੀਆਂ ਆ ਉਹ ਵੀ ਪ੍ਰਤੱਖ ਨਜ਼ਰ ਆਉਂਦੀਆਂ। ਸੋ ਨੁਕਸਾਨ ਜਿਹੜਾ ਆ ਉਹ ਜੋ ਮੀਡੀਆ 'ਚ ਤੁਹਾਨੂੰ ਨਜ਼ਰ ਆ ਰਿਹਾ, ਪ੍ਰਿੰਟ ਮੀਡੀਆ 'ਚ, ਉਹਦੇ ਤੋਂ ਕਿਤੇ ਵੱਡਾ ਆ ਤੇ ਬਹੁਤ ਪਿੱਛੇ ਇਸ ਇਲਾਕੇ ਨੂੰ ਪਾ ਦਿੱਤਾ ਇਹਨੇ। ਫਸਲਾਂ ਤੇ ਬਿਲਕੁਲ ਖਤਮ ਨੇ ਤੇ ਆਹ ਡੇਰਿਆਂ ਦੇ ਵਿੱਚ ਲੋਕ ਹੁਣ ਤਾਂ ਜਾਨਵਰ ਵੀ ਕੋਠਿਆਂ ਤੇ ਚੜ੍ਹਾਈ ਫਿਰਦੇ ਆ, ਉਹਨਾਂ ਤੱਕ ਪਹੁੰਚ ਕਰਨੀ ਜਿਹੜੀ ਆ ਉਹ ਸਿਰਫ ਕਿਸ਼ਤੀ ਰਾਹੀਂ ਸੰਭਵ ਆ। ਆ ਜੇ ਮੈਂ ਹੁਣ ਜੀਮ ਜ਼ੂਮ ਕਰਾਂ ਤੇ ਉਹ ਦੇਖੋ ਇੱਕ ਡੇਰੇ ਤੋਂ ਦੂਜੇ ਡੇਰੇ ਤੱਕ ਬੰਦਾ ਉਹ ਪਾਣੀ ਦੇ ਵਿੱਚ ਜਾ ਰਿਹਾ ਜੀ। ਆ ਇਹ ਜੇ ਤੁਸੀਂ ਵੇਖ ਸਕਦੇ ਹੋਵੇ, ਆ ਆ ਵੀਰ ਆ ਦੇਖੋ ਕਿੱਡਾ ਵੱਡਾ ਰਿਸਕ ਲੈ ਕੇ ਪੂਰਾ ਇਹਦੇ ਗਲ ਗਲ ਤੱਕ ਪਾਣੀ ਆ।
ਇੱਥੋਂ ਕੱਲ ਰੁੜਿਆ ਬੰਦਾ।
ਔਰ ਕੱਲ੍ਹ ਹੀ ਇੱਥੋਂ ਇੱਕ ਬੰਦਾ ਰੁੜਿਆ ਵਾ ਜਿਹੜਾ ਸ਼ਾਇਦ ਉਹਨਾਂ ਡੇਰਿਆਂ ਨੂੰ ਕੋਈ ਮਦਦ ਪਹੁੰਚਾਉਣ ਦੋ ਜਣੇ ਜਾ ਰਹੇ ਸੀ ਤੇ ਉਹਨੂੰ ਕਿਸ਼ਤੀ ਨਾਲ ਲੱਭਿਆ ਜਾ ਰਿਹਾ।
ਅਸੀਂ ਵੀ ਇਹ ਦੇਖ ਲਿਆ ਆ ਕਿ ਇੱਥੇ ਕਿਸ਼ਤੀ ਤੋਂ ਬਗੈਰ ਨਹੀਂ ਮਦਦ ਪਹੁੰਚਣੀ, ਨਾ ਇਹਨਾਂ ਪਿੰਡਾਂ ਤੱਕ। ਅਮਰੀਕ ਸਿੰਘ ਜੀ, ਦੱਸਿਓ ਕਿਹੜਾ ਕਿਹੜਾ ਪਿੰਡ ਹੈ ਇਸ ਇਸ ਏਰੀਏ?
ਇਹ ਆ ਰਾਮਪੁਰਾ, ਬਰਿਆਰ, ਇਹ ਤੱਲਾ ਜਿਹੜੇ ਬਹੁਤੇ ਘਿਰੇ ਨੇ।
ਰਾਮਪੁਰਾ, ਬਰਿਆਰ, ਰਣਸੀਕ ਤੱਲਾ ਜਿਹੜਾ ਪਾਣੀ 'ਚ ਹੀ ਘਿਰ ਗਿਆ। ਉਹ ਜਿਹੜਾ ਸਾਹਮਣਾ ਆ ਉਹ ਕਿਹੜਾ ਇਲਾਕਾ ਹੈ?
ਇਹ ਰਾਮਪੁਰਾ।
ਰਾਮਪੁਰਾ।
ਇਹ ਆ ਕੋ ਡੇਰੇ ਨੇ ਸਾਡੇ ਪਿੰਡ ਨਵੀਂ ਨਗਰ ਦੇ।
ਨਬੀ ਨਗਰ ਦੇ ਡੇਰੇ ਵੀ ਘਿਰੇ ਆ।
ਨਵੀਂ ਨਗਰ ਦਰਬੁਰਜੀ ਦੇ।
ਕਾਫੀ ਲੋਕੇਸ਼ਨਾਂ ਵੀ ਸਾਡੇ ਕੋਲ ਆ ਰਹੀਆਂ। ਸਾਡਾ ਜਿਹੜਾ ਇਧਰ ਕਿਸਾਨ ਗਰੁੱਪ ਆ ਦੋ ਹਜ਼ਾਰ ਚੌਦਾਂ ਤੋਂ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਬੰਦੇ ਵੱਖੋ-ਵੱਖ ਇਲਾਕਿਆਂ 'ਚ ਅਸੀਂ ਆਪਣੇ ਸਾਧਨਾਂ ਨਾਲ ਲੱਗੇ ਹੋਏ ਆ ਤੇ ਸਾਡੀ ਕੋਸ਼ਿਸ਼ ਆ ਵੀ ਪਸ਼ੂਆਂ ਤੱਕ ਥੋੜਾ ਜਿਹਾ ਉਹਨਾਂ ਤੱਕ ਸਾਈਲੇਜ ਪਹੁੰਚੇ, ਚਾਰਾ ਪਹੁੰਚੇ, ਫੀਡ ਪਹੁੰਚੇ ਤੇ ਕੁਝ ਜਿਹੜੇ ਡੇਰੀਆਂ ਵਾਲੇ, ਗਾਂ ਵਾਲੇ ਆ, ਉਹਨਾਂ ਨੂੰ ਇੰਜੈਕਸ਼ਨ ਵੀ ਚਾਹੀਦੇ ਉਹ ਵੀ। ਬਾਕੀ ਪੱਕਿਆ ਲੰਗਰ ਬਥੇਰਾ ਆ ਰਿਹਾ ਆ, ਪ੍ਰਸ਼ਾਦਾ, ਪਰ ਜਿਹੜੀ ਮੇਨ ਰੋਡ ਆ ਬਟਾਲੇ ਤੋਂ ਡੇਰੇ ਵਾਲੀ ਜਾਂ ਜਿਹੜੇ ਵੀ ਮੇਨ ਹਾਈਵੇ ਆ, ਉਹਨਾਂ ਤੇ ਮਦਦ ਬਹੁਤ ਆ। ਪਰ ਹਿੰਮਤ ਕਰਕੇ ਜੇ ਤੁਸੀਂ ਥੋੜਾ ਰਿਸਕ ਲੈ ਕੇ ਪਿੰਡਾਂ ਦੇ ਵਿੱਚ ਇੱਧਰ ਆਓਗੇ ਵੱਡੇ ਟਰੈਕਟਰਾਂ ਦੇ ਵਿੱਚੋਂ ਦੀ, ਤੇ ਤੁਹਾਨੂੰ ਪਤਾ ਲੱਗੂਗਾ ਵੀ ਅੱਗੇ ਜਾਣਾ ਵੱਡੇ ਟਰੈਕਟਰਾਂ ਤੇ ਵੀ ਪੋਸੀਬਲ ਨਹੀਂ ਆ, ਕਿਸ਼ਤੀਆਂ ਚਾਹੀਦੀਆਂ। ਅਸੀਂ ਕਿਸ਼ਤੀਆਂ ਪ੍ਰਸ਼ਾਸਨ ਨੂੰ ਤੇ ਜਾਂ ਜਿਹੜੇ ਹੋਰ ਸਮਾਜ ਸੇਵੀ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਤੇ ਹੈਗੀ ਆ ਕਿ ਸਾਡਾ ਇਰਾਦਾ ਕਿ ਇੱਥੇ ਨਬੀ ਨਗਰੀ ਇੱਕ ਚੈੱਕ ਆਪਣਾ ਡਿਸਟ੍ਰੀਬਿਊਸ਼ਨ ਪੁਆਇੰਟ ਬਣਾ ਦਈਏ, ਇੱਥੇ ਸਮਾਨ ਇਕੱਠਾ ਕਰੀਏ, ਸਾਈਲੇਜ ਵਗੈਰਾ, ਤੂੜੀ, ਪੱਠੇ, ਰਾਸ਼ਨ, ਤੇ ਅੱਗੇ ਇਹਨਾਂ ਡੇਰਿਆਂ, ਇਹਨਾਂ ਪਿੰਡਾਂ ਤੱਕ ਜਿਨ੍ਹਾਂ ਤੱਕ ਅਜੇ ਤੱਕ ਨਾ ਕੋਈ ਮੀਡੀਆ ਤੇ ਨਾ ਕੋਈ ਅਜੇ ਮਦਦ ਪਹੁੰਚੀ ਆ, ਤੇ ਉਹਨਾਂ ਤੱਕ ਪਹੁੰਚਾਇਆ ਜਾਵੇ। ਸਾਰੇ ਪਾਸੇ ਬਸ ਐਂ ਲੱਗਦਾ ਵੀ ਜਿਵੇਂ ਝੀਲ ਹੀ ਝੀਲ ਬਣੀ ਪਈ ਹੈ ਜੀ। ਬੜਾ ਔਖਾ ਸਮਾਂ ਹੈ ਜੀ ਇਹ ਰਾਵੀ ਦੇ ਕੰਢੇ ਤੋਂ ਇਧਰਲੇ ਪਾਸੇ ਨੂੰ ਘੱਟੋ ਘੱਟ ਵੀਹ ਪੱਚੀ ਕਿਲੋਮੀਟਰ ਦੇ ਏਰੀਏ ਤੱਕ ਪਾਣੀ ਜਿਹੜਾ ਉਹ ਆ ਗਿਆ ਵਾ, ਸੜਕਾਂ ਕਰਕੇ ਡਾਕ ਲੱਗ ਕੇ, ਔਰ ਅਜੇ ਵੀ ਲਗਾਤਾਰ ਚੱਲ ਰਿਹਾ ਵਾ। ਸਪੀਡ ਵੇਖ ਕੇ ਅਸੀਂ ਹੈਰਾਨ ਆ ਕਿ ਚੱਪੂ ਵਾਲੀ ਕਿਸ਼ਤੀ ਨਹੀਂ ਚੱਲਣੀ ਇਹਦੇ ਵਿੱਚ, ਕਿਸ਼ਤੀ ਇੰਜਣ ਵਾਲੀ ਹੀ ਚੱਲੂਗੀ। ਉਹ ਕੋਠੇ ਤੁਸੀਂ ਦੇਖ ਹੀ ਰਹੇ ਜੇ, ਉਹ ਡੁੱਬ ਗਏ ਆ ਪੂਰੇ। ਆ ਤਕਰੀਬਨ ਜਿਹੜਾ ਆ ਇਹ ਛੇ ਫੁੱਟ ਸੱਤ ਫੁੱਟ ਲੈਵਲ ਆ ਪਾਣੀ ਦਾ ਜੀ। ਇਹਦੇ ਵਿੱਚ ਟਰੈਕਟਰ ਤੇ ਜਾ ਹੀ ਨਹੀਂ ਸਕਦਾ। ਕਈ ਜਗ੍ਹਾ ਤੇ ਇਹਦੇ ਵਿੱਚ ਹੀ ਇੱਕ ਸੱਕੀ ਵੀ ਲੁਕੀ ਹੋਈ ਆ, ਨਾਲਾ, ਉਹ ਤਾਂ ਉਹ ਤਾਂ ਘੱਟੋ ਘੱਟ ਦਸ ਪੰਦਰਾਂ ਫੁੱਟ ਪਾਣੀ ਹੋਊਗਾ। ਤੇ ਇਹ ਅਚਾਨਕ ਜਿਹਨੂੰ ਨਹੀਂ ਪਤਾ, ਅਸੀਂ ਇੱਥੇ ਲੋਕਲ ਬੰਦਿਆਂ ਦੀ ਮਦਦ ਨਾਲ, ਇਹਨਾਂ ਦੀ ਸਹਾਇਤਾ ਨਾਲ ਕੋਸ਼ਿਸ਼ ਕਰਾਂਗੇ।
ਉਹ ਨਹੀਂ ਆਪਣੀ ਨਹੀਂ।
ਹਾਂਜੀ, ਅਸੀਂ ਮੈਂ ਗੁਰਵਿੰਦਰ ਸਿੰਘ ਬਾਜਵਾ, ਮੈਂ ਆਪਣੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਸਾਥੀਆਂ ਦੇ ਨਾਲ ਅੱਜ ਇੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅਸੀਂ ਘੁੰਮ ਰਹੇ ਸੀਗੇ ਤੇ ਕੋਸ਼ਿਸ਼ ਕੀਤੀ ਆ ਵੀ ਜਿੱਥੇ ਕੋਈ ਨਹੀਂ ਪਹੁੰਚਿਆ ਉੱਥੇ ਪਹੁੰਚਿਆ ਜਾਵੇ। ਆ ਪਿੰਡ ਨਬੀਪੁਰ ਆ ਤੇ ਨਬੀਪੁਰ ਦੀ ਪਿੰਡ ਨੇ ਬੜਾ ਸਹਿਯੋਗ ਕੀਤਾ ਵਾ। ਇਹ ਅਜੇ ਉੱਚੇ ਥਾਂ ਤੇ ਬਚੇ ਹੋਏ ਆ, ਇਹਨਾਂ ਦੀ ਜ਼ਮੀਨ ਸਾਰੀ ਡੁੱਬ ਗਈ ਆ। ਤੇ ਉਹ ਪਰਲੇ ਪਾਸੇ ਤੁਸੀਂ ਜਿਹੜਾ ਸਾਹਮਣੇ ਦੇਖ ਰਹੇ ਜੇ ਪਾਣੀ ਸਾਰਾ ਖੜਾ, ਉਹ ਪਰਾਂ ਚਾਰ ਪਿੰਡ ਨੇ ਜੀ, ਉਹ ਆਪਣਾ ਬਰਿਆਰ, ਤੇ ਇੱਕ ਰਾਮਪੁਰਾ, ਇੱਕ ਰਣਸੀਹ ਕਾ ਤੱਲਾ, ਉਹ ਸਾਰੇ ਸੰਪਰਕ ਟੁੱਟਾ, ਡੁੱਬੇ ਹੋਏ ਆ, ਉੱਥੇ ਕਿਸ਼ਤੀ ਤੋਂ ਬਗੈਰ ਗੱਲ ਨਹੀਂ ਬਣਨੀ। ਤੇ ਨਬੀਪੁਰੀਆਂ ਨੇ ਇੱਕ ਜ਼ਿੰਮੇਵਾਰੀ ਚੁੱਕੀ ਆ, ਮੁੰਡੇ ਰਿਸਕ ਲੈਣ ਲੱਗੇ ਆ। ਆ ਟਰਾਲੀ ਦੇ ਵਿੱਚ ਪੱਚੀ ਕੁ ਕੁਇੰਟਲ ਸਾਈਲੇਜ ਜਿਹੜਾ ਵਾ, ਇਹ ਕਿਸੇ ਹੋਰ ਰਸਤੇ ਸ਼ਾਇਦ ਰਣਸੀਹ ਕੇ ਤਲੇ ਤੱਕ ਪਹੁੰਚ ਜਾਣਗੇ। ਤੇ ਇਹਨਾਂ ਦਾ ਧੰਨਵਾਦ ਕਰਦੇ ਆ ਪਿੰਡ ਵਾਲਿਆਂ ਦਾ। ਔਰ ਅ, ਪ੍ਰਸ਼ਾਸਨ ਤੋਂ ਮੰਗ ਸਾਡੀ ਇਹੀ ਆ ਵੀ ਇਹ ਨਬੀਪੁਰ ਅਸੀਂ ਹੈੱਡਕੁਆਟਰ ਬਣਾਉਣਾ ਚਾਹੁੰਦੇ, ਕਿਉਂਕਿ ਅੱਗੋਂ ਸਾਰਾ ਇਲਾਕਾ ਡੁੱਬਾ। ਇੱਥੇ ਇੱਕ ਕਿਸ਼ਤੀ ਪ- ਪ੍ਰਦਾਨ ਕੀਤੀ ਜਾਵੇ, ਜਿਹਦੇ ਰਾਹੀਂ ਅਸੀਂ ਕਮ ਸੇ ਕਮ ਜਿਹੜੀਆਂ ਕੋਈ ਦਵਾਈਆਂ, ਪਾਣੀ ਤੇ ਪਸ਼ੂਆਂ ਲਈ ਜ਼ਰੂਰੀ ਚੀਜ਼ਾਂ ਵਾ, ਉਹ ਤੇ ਇਹਨਾਂ ਨੂੰ ਪਿੰਡਾਂ ਨੂੰ ਪਹੁੰਚਾਈਏ ਜਿਹੜੇ ਚਾਰੇ ਪਾਸਿਓਂ ਡੁੱਬੇ ਆ। ਕਈਆਂ ਪਿੰਡਾਂ ਦੇ ਮੈਨੂੰ ਨਾਮ ਹੀ ਨਹੀਂ ਆਉਂਦੇ, ਪਰ ਉਹ ਵੀ ਸਾਰੇ ਸੰਪਰਕ ਉਹਨਾਂ ਦਾ ਟੁੱਟਾ ਹੋਇਆ। ਇਹ ਨਬੀ ਨਗਰ ਆ ਜੀ, ਨਬੀ ਨਗਰ ਪਿੰਡ ਆ, ਕਲਾਨੌਰ ਦੇ ਬਿਲਕੁਲ ਅਸੀਂ ਲਾਗੇ ਆ। ਪਾਣੀ ਜਿਹੜਾ ਆ ਉਹ ਅੱਗੇ ਜਿਹੜਾ ਆ, ਉਹਦੇ ਵਿੱਚ ਟਰੈਕਟਰ ਵੀ ਨਹੀਂ ਵੜ ਸਕਦਾ, ਜਿਹੜਾ ਅੱਗੇ ਮੈਂ ਤੁਹਾਨੂੰ ਦਿਖਾਇਆ। ਫਿਲਹਾਲ ਇੱਥੋਂ ਸਾਈਲੇਜ ਤੇ ਪਾਣੀ ਜਿਹੜਾ ਰਣਸੀਹ ਕੇ ਤੱਲੇ ਨੂੰ ਰਵਾਨਗੀ ਪਾ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਆ ਤੇ ਸਾਧ ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਬਹੁਤ ਵੱਡਾ ਸੰਕਟ ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਤੇ, ਜਿਨ੍ਹਾਂ ਵਿੱਚੋਂ ਇੱਕ ਸਾਡਾ ਜ਼ਿਲ੍ਹਾ ਆ ਗੁਰਦਾਸਪੁਰ। ਇਸ ਵੇਲੇ ਅਸੀਂ ਹੈਗੇ ਆ ਡੇਰਾ ਬਾਬਾ ਨਾਨਕ ਤੋਂ ਕਲਾਨੌਰ ਦੇ ਵਿਚਕਾਰ, ਜਿੱਥੇ ਬੇਅੰਤੀ ਪਾਣੀ ਚੜਿਆ ਪਿਆ, ਨਗਰ ਆ ਨਬੀ ਨਗਰ। ਸਾਨੂੰ ਕੱਲ ਤੋਂ ਸਾਡਾ ਜਿਹੜਾ ਕਿਸਾਨ ਗਰੁੱਪ ਹੈ ਇੱਕ ਛੋਟਾ ਜਿਹਾ ਯੰਗ ਇਨੋਵੇਟਿਵ ਫਾਰਮਰ ਗਰੁੱਪ, ਸਾਡੇ ਜਿਹੜੇ ਸਰਪ੍ਰਸਤ ਸੀ ਸਰਦਾਰ ਕਾਹਨ ਸਿੰਘ ਪੰਨੂ, ਉਹਨਾਂ ਨੇ ਕੱਲ ਸਾਨੂੰ ਪ੍ਰੇਰਿਤ ਕੀਤਾ, ਥੋੜੀ ਚੱਡੀ ਦਿੱਤੀ ਵੀ ਜਵਾਨੋ, ਤੁਹਾਨੂੰ ਪੂਰੇ ਇਲਾਕੇ ਦਾ ਪਤਾ, ਤੁਹਾਡਾ ਜ਼ਿਲ੍ਹਾ ਆ ਤੇ ਅਸਲੀ ਲੋੜਵੰਦਾਂ ਤੱਕ ਪਹੁੰਚੋ। ਦੇਖਣ 'ਚ ਇਹ ਆ ਰਿਹਾ ਸੀ, ਸਾਡੇ ਗਰੁੱਪ ਦੇ ਬੰਦਿਆਂ ਨੇ ਵੀ ਤੂੜੀ ਦੀ, ਸਾਈਲੇਜ ਦੀ, ਪਾਣੀ, ਰਾਸ਼ਨ ਦੀ ਸੇਵਾ ਕੀਤੀ, ਪਰ ਉਹ ਸੜਕਾਂ ਤੱਕ ਸੀਮਿਤ ਰਹਿ ਗਏ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿੰਨੀਆਂ ਵੀ ਪ੍ਰਮੁੱਖ ਸੜਕਾਂ ਹਾਈਵੇ ਆ, ਉਹਨਾਂ ਦੇ ਉੱਤੋਂ ਦੀ ਪਾਣੀ ਵਗ ਰਿਹਾ ਸੀ। ਔਰ ਜਿਹੜੇ ਅਸਲੀ ਲੋੜਵੰਦ ਬੰਦੇ ਆ, ਉਹ ਆ ਪਿਛਲੇ ਪਾਸੇ ਸਿਰਫ ਆ ਪਿੰਡ ਬਚਿਆ ਜਿੱਥੇ ਅਸੀਂ ਖੜੇ ਆ। ਚਾਰ ਪਿੰਡ ਪਿੱਛੇ ਡੁੱਬੇ ਪਏ ਆ, ਜਿਹਦੇ ਜਿੱਥੇ ਟਰੈਕਟਰ ਟਰਾਲੀ ਵੀ ਨਹੀਂ ਜਾ ਸਕਦਾ। ਤੇ ਅਸੀਂ ਧੰਨਵਾਦ ਕਰਦੇ ਆ ਸਾਰੀ ਨਬੀ ਨਗਰ ਦੀ ਸੰਗਤ ਦਾ, ਜਿਨ੍ਹਾਂ ਨੇ ਇਸ ਗੱਲ ਦੀ ਜ਼ਿੰਮੇਵਾਰੀ ਲਈ। ਅਸੀਂ ਇਸ ਪਿੰਡ ਨੂੰ ਇੱਕ ਡਿਸਟ੍ਰੀਬਿਊਸ਼ਨ ਸੈਂਟਰ ਬਣਾ ਰਹੇ ਹਾਂ, ਜੇ ਸਾਨੂੰ ਕੱਲ ਨੂੰ ਕਿਸ਼ਤੀ ਮਿਲ ਗਈ, ਕਿਉਂਕਿ ਕਿਸ਼ਤੀ ਤੋਂ ਇਲਾਵਾ ਅੱਗੇ ਨਹੀਂ ਜਾਣਾ। ਪਰ ਇਹਨਾਂ ਨੇ ਰਿਸਕ ਲੈ ਕੇ ਅੱਗੇ ਪਿੰਡ ਜਿਹੜੇ ਬਿਲਕੁਲ ਟੁੱਟੇ ਪਏ ਆ, ਉਹਨਾਂ ਚੋਂ ਇੱਕ ਰਣਸੀਹ ਕੇ ਤੱਲਾ ਪਿੰਡ ਆ, ਬਰਿਆਰ ਆ, ਰਾਮਪੁਰਾ ਆ, ਤੇ ਆ ਨੌਜਵਾਨਾਂ ਨੇ ਵੱਡਾ ਟਰੈਕਟਰ ਤੇ ਇੱਕ ਲਿਫਟ ਵਾਲੀ ਟਰਾਲੀ ਦੇ ਵਿੱਚ ਜਿਹੜਾ ਅਸੀਂ ਸਾਈਲੇਜ ਤੇ ਪਾਣੀ ਲੈ ਕੇ ਆਏ ਹਾਂ, ਇਹ ਲੱਦ ਕੇ ਤੇ ਰਣਸੀਹ ਕੇ ਤੱਲੇ ਨੂੰ ਚੱਲੇ ਆ, ਜਿਨ੍ਹਾਂ ਨੂੰ ਅਜੇ ਤੱਕ ਕੋਈ ਉਹਨਾਂ ਤੱਕ ਪਹੁੰਚ ਨਹੀਂ ਹੋਈ। ਅਸੀਂ ਵੀ ਸਵੇਰ ਦਾ ਸਾਰਾ ਘੁੰਮ ਕੇ ਦੇਖ ਲਿਆ ਵਾ। ਬੇਵਸੀ ਇਹ ਆ ਵੀ ਕਿਸ਼ਤੀ ਤੋਂ ਬਗੈਰ ਡੇਰਿਆਂ ਤੱਕ ਨਹੀਂ ਪਹੁੰਚੇ ਜਾਣਾ। ਤੇ ਪ੍ਰਸ਼ਾਸਨ ਨੂੰ ਲੱਗਦਾ ਵੀ ਅਸੀਂ ਬੰਦੇ ਘਰਾਂ ਚੋਂ ਕੱਢ ਕੇ ਲੈ ਆਵਾਂਗੇ। ਜਿਹੜੇ ਬੰਦੇ ਆਪਣੇ ਡੇਰਿਆਂ 'ਚ ਬੈਠੇ ਆ, ਜਿਨ੍ਹਾਂ ਦੇ ਜਾਨਵਰ ਆ, ਉਹਨਾਂ ਨੇ ਉੱਥੋਂ ਨਹੀਂ ਨਿਕਲਣਾ, ਕਿਉਂਕਿ ਫਸਲ ਤੇ ਸਾਰੀ ਖਰਾਬ ਹੋ ਗਈ, ਪਤਾ ਨਹੀਂ ਕਣਕ ਵੀ ਨਹੀਂ ਬੀਜੀ ਜਾਣੀ। ਤੇ ਉਹ ਜਿਹੜੇ ਹੁਣ ਜਾਨਵਰ ਆ, ਉਹੀ ਉਹਨਾਂ ਦਾ ਭਵਿੱਖ ਆ, ਉਹਨੂੰ ਨਹੀਂ ਗਵਾਉਂਦੇ। ਪੰਜਾਬੀ ਆਪਣੇ ਜਾਨਵਰਾਂ ਨੂੰ ਨਹੀਂ ਛੱਡਦੇ ਹੁੰਦੇ। ਇਸ ਕਰਕੇ ਜਿੱਥੇ ਵੀ ਉਹ ਡੇਰਿਆਂ ਤੇ ਬੈਠੇ ਆ, ਉਹਨਾਂ ਨੇ ਪਹਿਲੀਆਂ ਮੰਜ਼ਲਾਂ ਦੇ ਉੱਤੇ ਡੰਗਰ ਚਾੜੇ ਹੋਏ ਆ, ਉਹਨਾਂ ਤੱਕ ਸਾਡਾ ਫਰਜ਼ ਆ ਨਾ ਸਿਰਫ ਰਾਸ਼ਨ, ਦਵਾਈਆਂ ਤੇ ਡੰਗਰਾਂ ਵਾਸਤੇ ਚਾਰਾ, ਫੀਡ, ਤੂੜੀ ਪਹੁੰਚਾਉਣ ਦਾ। ਇਹ ਪਿਛਲੇ ਤਿੰਨ ਦਿਨਾਂ ਤੋਂ ਇਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਰਮਦਾਸ ਤੋਂ ਲੈ ਕੇ ਡੇਰਾ ਬਾਬਾ ਨਾਨਕ ਤੇ ਕਲਾਨੌਰ ਤੱਕ।
ਇੱਕ ਵਾਰ ਫਿਰ ਤੋਂ ਇਹ ਧੰਨਵਾਦ ਹੈ ਨਵੀਂ ਨਗਰ ਵਾਲਿਆਂ ਦਾ। ਇੱਥੇ ਸਰਪੰਚ ਸਾਹਿਬ ਨੇ, ਸਰਦਾਰ ਭਗਵਾਨ ਸਿੰਘ ਤੇ ਬਾਕੀ ਸਾਰੇ ਜਿੰਨੇ ਪਤਵੰਤੇ, ਇਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਜਿੰਨਾ ਵੀ ਸਮਾਨ ਤੁਸੀਂ ਇੱਥੇ ਸਾਡੇ ਹਵਾਲੇ ਕਰੋਗੇ, ਜਿੰਨੀ ਕਿ ਇਹਨਾਂ ਦੀ ਕੋਸ਼ਿਸ਼ ਹੈ, ਜਿੰਨਾ ਇਹ ਰਿਸਕ ਲੈ ਸਕਦੇ ਇਹ ਪਹੁੰਚਾਉਣਗੇ। ਜੇ ਕੱਲ ਨੂੰ ਕੋਈ ਕਿਸ਼ਤੀ ਦਾ ਪ੍ਰਬੰਧ ਹੋ ਗਿਆ, ਸੰਤ ਬਾਬਾ ਗੁਰਮੀਤ ਸਿੰਘ ਜੀ ਖੋਸਾ ਪਾਂਡੋ ਵਾਲਿਆਂ ਨੇ ਯਕੀਨ ਦਵਾਇਆ, ਯਕੀਨ ਤਾਂ ਸਾਨੂੰ ਅੰਮ੍ਰਿਤਸਰ ਦੇ ਡੀਸੀ ਸ਼੍ਰੀਮਤੀ ਸਾਕਸ਼ੀ ਸ਼ਾਨੀ ਨੇ ਵੀ ਕਹਿਤਾ ਵੀ ਭਾਵੇਂ ਜ਼ਿਲ੍ਹਾ ਗੁਰਦਾਸਪੁਰ ਆ, ਤੁਹਾਡੇ ਵੱਲ ਨੂੰ ਕੱਲ ਸ਼ਾਇਦ ਕਿਸ਼ਤੀਆਂ ਭੇਜ ਦਈਏ ਜਾਂ ਕੋਈ ਐਨਡੀਆਰਐਫ ਦੀ ਟੀਮ ਆ ਜੇ। ਸਾਡੇ ਨਾਇਬ ਤਹਿਸੀਲਦਾਰ ਸਾਹਿਬ ਤੋਂ ਲੈ ਕੇ ਐਸਡੀਐਮ, ਏਡੀਸੀ ਤੱਕ ਦੇ ਧਿਆਨ ਦੇ ਵਿੱਚ ਅਸੀਂ ਗੱਲ ਲਿਆਂਦੀ ਆ। ਕਿਸ਼ਤੀਆਂ ਥੋੜੀਆਂ ਆ ਤੇ ਗੁਰਦਾਸਪੁਰ ਦਾ ਪਾਣੀ ਦਾ ਬਹੁਤ ਲੰਬਾ ਚੌੜਾ ਪ੍ਰਭਾਵਿਤ ਏਰੀਆ ਵਾ। ਦੇਖੋ ਦੀਨਾਨਗਰ ਬ੍ਰਹਮਪੁਰ ਤੋਂ ਲੈ ਕੇ। ਚਲੋ ਕੋਸ਼ਿਸ਼ ਕਰਨਾ ਸਾਡਾ ਫਰਜ਼ ਆ। ਅਖੀਰੀ ਬੇਨਤੀ ਆ ਵੀ ਸਾਡੇ ਭਰਾ ਨੇ ਸੰਕਟ 'ਚ ਤੇ ਬਹੁਤ ਡੂੰਘੇ ਸੰਕਟ 'ਚ ਨੇ। ਜੋ ਤੁਹਾਨੂੰ ਮੀਡੀਆ 'ਚ ਨਜ਼ਰ ਆ ਰਿਹਾ ਵਾ, ਉਹਦੇ ਤੋਂ ਕਿਤੇ ਵੱਡਾ ਸੰਕਟ ਆ। ਦਸ ਦਸ ਬਾਰਾਂ ਬਾਰਾਂ ਫੁੱਟ ਡੂੰਘਾ ਪਾਣੀ ਆ। ਇਹ ਕਿੱਦਾਂ ਗੱਲ ਬਣਨੀ ਗਾਂਹ ਜਾ ਕੇ? ਲੋਕ ਦਸ ਸਾਲ ਪਿੱਛੇ ਪੈ ਗਏ ਆ। ਆਓ ਤਗੜੇ ਹੋ ਕੇ ਆਪਾਂ ਇੱਕ ਦੂਜੇ ਦੀ ਬਾਂਹ ਫੜੀਏ, ਕਿਸੇ ਹੋਰ ਤੇ ਟੇਕ ਨਾ ਰੱਖੀਏ। ਇਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ। ਟਰਾਲੀ ਜਿਹੜੀ ਆ ਪਾਣੀ ਦੀ ਤੇ ਸਾਈਲੇਜ ਦੀ ਲੱਦੀ, ਇਹਨਾਂ ਨੇ ਹੁਣ ਘੱਟੋ ਘੱਟ ਪੰਜ ਛੇ ਫੁੱਟ ਪਾਣੀ ਦੇ ਵਿੱਚੋਂ ਦੀ ਲੰਘ ਕੇ ਤੇ ਰਣਸੀਕੇ ਤੱਲਾ ਪਿੰਡ ਤੱਕ ਜਾਣਾ। ਫਿਰ ਤੋਂ ਇਹਨਾਂ ਦਾ ਧੰਨਵਾਦ ਆ, ਸਾਰੇ ਪੰਜਾਬੀਆਂ ਦਾ ਉਹ ਧੰਨਵਾਦ ਜਿਹੜੇ ਲੱਗੇ ਹੋਏ ਆ। ਮਿੱਤਰੋ, ਇਹ ਟਾਈਮ ਜਿਹੜਾ ਨਾ ਇਹ ਹੁਣ ਪਰਖਦਾ ਆ ਤੇ ਨਿਰਖਦਾ ਵਾ। ਜਿਹੜੇ ਜਾਂਬਾਜ਼ ਬੰਦੇ ਆ, ਜਾਨ ਲਾਉਣ ਦਾ ਟਾਈਮ ਆ ਗਿਆ ਆਪਣੇ ਭਰਾਵਾਂ ਲਈ। ਇੰਨਾ ਹੀ ਧੰਨਵਾਦ ਹੈ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਨੱਤੀ ਅਗਸਤ ਦੋ ਹਜ਼ਾਰ ਪੱਚੀ ਦਾ ਦਿਨ ਆ। ਆ ਹਾਲਾਤ ਨੇ ਹੜ੍ਹਾਂ ਦੇ। ਆ ਪਿੰਡ ਜਿਨ੍ਹਾਂ ਤੱਕ ਕੋਈ ਪਹੁੰਚ ਨਹੀਂ। ਆ ਮੇਰੇ ਸਾਹਮਣੇ ਪਿੰਡ ਆ ਬਰਿਆਰ ਤੇ ਰਣਸੀਕੇ ਤੱਲੇ, ਤੇ ਆ ਨਬੀ ਨਗਰ ਦੇ ਜਵਾਨ ਆ ਜਿਨ੍ਹਾਂ ਨੂੰ ਅਸੀਂ ਸਾਈਲੇਜ ਤੇ ਪਾਣੀ ਪਹੁੰਚਾਇਆ ਸੀ। ਆਹ ਮੁੰਡੇ ਰਿਸਕ ਲੈ ਕੇ ਤੇ ਉਸ ਪਿੰਡ ਤੱਕ ਪਹੁੰਚਾਉਣ ਲੱਗੇ ਆ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਕਹਿੰਦੇ ਆ। ਆ ਉਹਦਾ ਦੇਖ ਲਓ, ਇਹ ਤੇ ਮਹਾਰਾਜਾ ਰਣਜੀਤ ਸਿੰਘ ਨੇ ਅਟਕ ਦੇ ਵਿੱਚ ਘੋੜਾ ਠੇਲਤਾ ਸੀ ਤੇ ਫੇਰ ਸਾਡੇ ਕੋਲ ਵੱਡੇ ਵੱਡੇ ਘੋੜੇ ਆ ਫੋਰ ਬਾਈ ਫੋਰ ਆ। ਟਰੈਕਟਰਾਂ ਦੀ ਮਿਹਰਬਾਨੀ ਦੇ ਨਾਲ ਹੀ ਆ ਜਿਹੜਾ ਮਦਦ ਆ ਉਹ ਪਹੁੰਚਣੀ ਆ, ਨਹੀਂ ਤੇ ਇੱਧਰ ਇੱਕ ਮਿੰਟ ਮੰਜ਼ਰ ਦੇਖੋ ਤੁਸੀਂ। ਇਹ ਕਦੀ ਅੱਜ ਚਾਲੀ ਸਾਲ ਬਾਅਦ, ਸੈਂਤੀ ਸਾਲ ਬਾਅਦ ਇਹ ਮੰਜ਼ਰ ਆ। ਆ ਸੜਕ ਸਾਰੀ ਇਧਰੋਂ ਸੱਕੀਆਂ ਨਾਲੀਆਂ ਸਾਰਾ। ਉਹ ਉੱਥੋਂ ਅਸੀਂ ਆ ਨਵੀਂ ਨਗਰ ਪਿੰਡ ਚੋਂ ਆਏ ਆ, ਕੁਛ ਉੱਥੇ ਸਾਈਲੇਜ ਲਾਇਆ, ਪਾਣੀ ਲਾਇਆ, ਬਾਕੀ ਮੁੰਡਿਆਂ ਦੇ ਇਹਨਾਂ ਦੇ ਹਵਾਲੇ ਕੀਤਾ ਇਹਨਾਂ ਤਿੰਨਾਂ ਪਿੰਡਾਂ ਵਾਸਤੇ, ਕਿਉਂਕਿ ਆਹ ਜਿਹੜੀ ਸੜਕ ਆ ਕਿਸੇ ਹੱਦ ਤੱਕ ਰਣਸੀਕੇ ਤੱਲੇ ਤੱਕ ਚੱਲ ਜਣੀ ਆ। ਬਰਿਆਰ ਪਿੰਡ ਤੇ ਰਾਮਪੁਰਾ ਪਿੰਡ ਜਿਹੜੇ ਇੱਧਰ ਆ, ਉਹ ਅਜੇ ਵੀ ਪਹੁੰਚ ਤੋਂ ਬਾਹਰ ਨੇ, ਸੰਪਰਕ ਟੁੱਟਿਆ ਹੋਇਆ। ਬੜੇ ਔਖੇ ਹਾਲਾਤ ਨੇ ਜੀ ਇਹ। ਇਹ ਸਿਰਫ ਨੌਜਵਾਨਾਂ ਦਾ ਜਜ਼ਬਾ ਤੇ ਪੰਜਾਬੀਆਂ ਦਾ ਜਿਹੜਾ ਇੱਕ ਦੂਜੇ ਪ੍ਰਤੀ ਮਦਦ ਕਰਨ ਵਾਲਾ ਭਾਈਚਾਰਾ ਵਾ, ਉਹਨੇ ਹੀ ਇਹ ਸੰਕਟ ਉੱਤੇ ਫਤਿਹ ਪਾਉਣੀ ਆ। ਅਦਰਵਾਈਜ਼ ਮਾੜੇ ਦਿਲ ਵਾਲੇ ਦਾ ਕੰਮ ਨਹੀਂ ਹੈਗਾ ਜੀ। ਉਹ ਵੇਖੋ ਤੁਹਾਡੇ ਸਾਹਮਣੇ ਨੌਜਵਾਨ ਜਿਹੜੇ ਆ, ਜੇ ਮੈਂ ਜ਼ੂਮ ਕਰਕੇ ਵਿਖਾਵਾਂ, ਦੇਖੋ, ਪਾਣੀ ਪਾਣੀ ਆ। ਸਵੇਰ ਦੇ ਅਸੀਂ ਇਸੇ ਚੀਜ਼ ਦੀ ਰੈਕੀ ਕਰਦੇ ਫਿਰਨ ਡਏ ਆ ਵੀ ਜਿਹੜੇ ਪਾਣੀ ਚਾਰੇ ਪਾਸਿਓਂ ਪਾਣੀ 'ਚ ਘਿਰੇ ਪਿੰਡ ਆ, ਡੇਰੇ ਆ, ਡੰਗਰ ਲੋਕਾਂ ਨੇ ਛੱਤਾਂ ਤੇ ਚਾੜੇ ਹੋਏ ਆ, ਉਹਨਾਂ ਤੱਕ ਕਿਸੇ ਤਰ੍ਹਾਂ ਮਦਦ ਪਹੁੰਚੇ। ਔਰ ਇਸ ਕੰਮ ਵਾਸਤੇ ਬੜੀ ਜਗ੍ਹਾ ਤੋਂ ਸਾਡੇ ਗਰੁੱਪ ਨੂੰ, ਯੰਗ ਨੇਟਿਵ ਫਾਰਮਰ ਗਰੁੱਪ ਨੂੰ ਮਦਦ ਆ ਰਹੀ ਆ ਵੀ ਭਾਈ ਤੁਸੀਂ ਇਲਾਕੇ ਦੇ ਭੇਤੀ ਜੇ ਤੇ ਲੋੜਵੰਦ ਲੋਕਾਂ ਤੱਕ ਪਹੁੰਚੋ ਜਿਹੜੇ ਅਸਲੀ ਲੋੜਵੰਦ ਨੇ। ਉਹ ਜਿਹੜੇ ਹਾਈਵੇ ਤੇ ਸੜਕਾਂ ਤੇ ਬੈਠੇ ਆ, ਉਹ ਕਈ ਤੇ ਜ਼ਖੀਰਾਬਾਜ਼ ਹੀ ਬੈਠੇ ਆ, ਉੱਥੋਂ ਸਮਾਨ ਲੈ ਲੈ ਇਕੱਠਾ ਕਰੀ ਜਾਣਾ। ਉਹ ਨਹੀਂ, ਬੜੇ ਧਿਆਨ ਨਾਲ, ਬੜੀ ਸਤਰਕਤਾ ਨਾਲ, ਬੜੇ ਜਜ਼ਬੇ ਦੇ ਨਾਲ ਅਸਲੀ ਲੋੜਵੰਦ ਤੱਕ ਪਹੁੰਚਣ ਲਈ ਤੁਹਾਨੂੰ ਥੋੜ੍ਹਾ ਜਿਹਾ ਰਿਸਕ ਵੀ ਲੈਣਾ ਪਊਗਾ ਤੇ ਦਿਲ ਵੀ ਵੱਡਾ ਰੱਖਣਾ ਪਊਗਾ। ਪਰ ਹਾਲਾਤ ਇਲਾਕੇ ਦੇ ਆ ਆ ਜੀ। ਆਹ ਦੇਖੋ, ਆ ਪੁਲੀਆਂ ਪਲੀਆਂ ਜਿਹੜੀਆਂ ਆ, ਉਹ ਤੇ ਕਹਾਣੀਆਂ ਮੁੱਕ ਗਈਆਂ ਜੀ। ਔਰ ਇੱਧਰ ਨੂੰ ਮੈਂ ਪਿੱਛੇ ਨੂੰ ਲੈ ਕੇ ਜਾਵਾਂ, ਮੇਰੇ ਬਹੁਤ ਸਾਰੇ ਸਾਥੀ ਨੇ ਇੱਥੇ, ਤੇ ਉਹ ਪਿੱਛੇ ਤੱਕ ਲਾਈਨ ਲੱਗੀ ਹੋਈ ਆ। ਜੇ ਤੁਸੀਂ ਵੇਖੋ ਤੇ ਉਹ ਸੜਕ ਤੇ ਉਹ ਸਾਰੇ ਜਣੇ ਵੇਖ ਰਹੇ ਆ ਵੀ ਇਹ ਨੌਜਵਾਨ ਪਾਰ ਚੱਲ ਜਾਂਦੇ ਆ ਤੇ ਫਿਰ ਉਹ ਮੁੰਡੇ ਇੱਕ ਹੋਰ ਇਸ ਵੇਖੋ, ਇਸੇ ਹਿੰਮਤ ਦੇ ਨਾਲ ਹੀ ਟਰਾਲੀ ਲੈ ਆਏ ਆ। ਆਹ ਮੁੰਡੇ ਵੀ ਆ ਚੱਲੇ ਆ, ਉਹਨਾਂ ਨੇ ਵੀ ਹੁਣ ਹਿੰਮਤ ਕੀਤੀ ਆ ਉਥੋਂ। ਸਾਰੇ ਲੋਕ ਵੇਟ ਹੀ ਕਰ ਰਹੇ ਆ ਵੀ ਪਾਣੀ ਘਟਣ ਵਾਲਾ ਤਾਂ ਕੋਈ ਹਿਸਾਬ ਮੈਨੂੰ ਨਜ਼ਰ ਲੱਲ ਨਜ਼ਰ ਆ ਨਹੀਂ ਰਹੇ। ਇਹ ਡੇਰਾ ਬਾਬਾ ਨਾਨਕ ਬਲਾਕ ਦੇ ਪਿੰਡ ਨੇ, ਪਰ ਇੱਥੋਂ ਕਲਾਨੌਰ ਵੀ ਬਿਲਕੁਲ ਲਾਗੇ ਹੀ ਆ। ਆਹ ਦੇਖੋ, ਆਹ ਉੱਚੇ ਥਾਂ ਆ ਜਿੱਥੇ ਕੋਈ ਥੋੜੀ ਬਹੁਤੀ ਤੁਹਾਨੂੰ ਹਰਿਆਲੀ ਨਜ਼ਰ ਆਉਣ ਡਈ ਆ। ਬਾਕੀ ਸਾਰੀ ਕਹਾਣੀ ਜਿਹੜੀ ਆ ਨਾ, ਉਹਦੇ ਆਹ ਹਾਲਾਤ ਹੋ ਗਏ ਆ। ਮੇਰਾ ਧਿਆਨ ਆ ਵੀ ਉਹ ਜਿਹੜੇ ਨੌਜਵਾਨ ਆ, ਜਿਹੜੇ ਸਾਡੇ ਨਾਲ ਵਾਅਦਾ ਕਰਕੇ ਗਏ ਆ ਕਿ ਭਾਜੀ ਇਹ ਤੁਹਾਡੀ ਮਦਦ ਰਣਸੀਂਹ ਕੇ ਤੱਲੇ ਪਹੁੰਚੇਗੀ, ਤੇ ਮੈਨੂੰ ਲੱਗਦਾ ਪਹੁੰਚਾਉਣਗੇ ਉਹ।